ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਕੋਟ ਕਰਮਚੰਦ ਵਿੱਚ, ਜਿੱਥੇ ਕਿ ਕਾਂਗਰਸੀ ਮੌਜੂਦਾ ਸਰਪੰਚ, ਤਿੰਨ ਮੈਂਬਰ ਸਮੇਤ ਅਤੇ 60 ਪਰਿਵਾਰ ਆਮ ਆਦਮੀ ਪਾਰਟੀ 'ਚ ਹੋਏ ਸ਼ਾਮਿਲ। ਹਰ ਪਿੰਡ 'ਚ ਬਲਬੀਰ ਸਿੰਘ ਪੰਨੂ ਦਾ ਵਿਕਾਸ ਵੇਖ ਕੇ ਆਮ ਆਦਮੀ ਪਾਰਟੀ 'ਚ ਸ਼ੁਭਪ੍ਰੀਤ ਸਿੰਘ ਸਰਪੰਚ ਨੇ ਆਪਣੇ ਪਿੰਡ ਦੀਆਂ ਦੱਸੀਆਂ ਮੁਸ਼ਕਲਾਂ ਅਤੇ ਉੱਥੇ ਹੀ ਪੰਚ ਸਾਹਿਬ ਚੇਅਰਮੈਨ ਬਲਬੀਰ ਸਿੰਘ ਪੰਨੂ ਨੇ ਸਰਪੰਚ ਸਮੇਤ ਪਿੰਡ ਵਾਲਿਆਂ ਨਾਲ ਦਿਵਾਇਆ ਵਿਸ਼ਵਾਸ ਕਿ ਸਾਰੀਆਂ ਮੁਸ਼ਕਲਾਂ ਹੱਲ ਕੀਤੀਆਂ ਜਾਣਗੀਆਂ। ਆਓ ਤੁਹਾਨੂੰ ਉੱਥੋਂ ਦੀਆਂ ਲਾਈਵ ਤਸਵੀਰਾਂ ਦਿਖਾਈਏ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰਨਾ ਨਾ ਭੁੱਲੋ ਜੀ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬੱਦਨ ਦੀ ਖਾਸ ਰਿਪੋਰਟ।
ਹਾਂਜੀ ਸਰ, ਅੱਜ ਜਿਹੜੀ ਜੁਆਇਨਿੰਗ ਕੀਤੀ, ਇਹਦੇ ਬਾਰੇ ਕੀ ਕਹਿਣਾ?
ਪਿੰਡ ਕੋਟ ਕਰਮਚੰਦ ਦੀ ਸਾਰੀ ਪੰਚਾਇਤ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ। ਮੇਰਾ ਵੀਰ ਸ਼ੁਭਪ੍ਰੀਤ ਸਿੰਘ ਸਰਪੰਚ, ਸਮੂਹ ਪਿੰਡ ਦੀ ਪੰਚਾਇਤ, ਪੂਰੇ ਪਿੰਡ ਵਾਸੀ ਜੋ ਅੱਜ ਕਾਂਗਰਸ ਪਾਰਟੀ ਨੂੰ ਛੱਡ ਕੇ ਜੋ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਮੈਂ ਇਹਨਾਂ ਸਾਰਿਆਂ ਨੂੰ ਆਮ ਆਦਮੀ ਪਾਰਟੀ ਵਿੱਚ ਜੀ ਆਇਆਂ ਆਖਦਾ ਔਰ ਨਾਲ ਨਾਲ ਸਾਰੇ ਪਿੰਡ ਨੂੰ ਭਰੋਸਾ ਵੀ ਦਿੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਤੇ ਅਸੀਂ ਕਦੇ ਖਰੇ ਉਤਰਾਂਗੇ। ਔਰ ਪਿੰਡ ਦੇ ਵਿੱਚ ਜੋ ਵਿਕਾਸ ਕਾਰਜ, ਕਾਫੀ ਵਿਕਾਸ ਕਾਰਜ ਜੋ ਹੋਣ ਵਾਲੇ ਨੇ, ਉਹਨਾਂ ਵਿਕਾਸ ਕਾਰਜਾਂ ਨੂੰ ਨਿਰਪੱਖ ਹੋ ਕੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹਰ ਇੱਕ ਪਰਿਵਾਰ ਦਾ ਜੋ ਸਰਕਾਰ ਵੱਲੋਂ ਜੋ ਸਹੂਲਤ ਆਉਂਦੀ ਹੈ, ਹਰ ਇੱਕ ਪਰਿਵਾਰ ਨੂੰ ਇਹ ਸਹੂਲਤ ਤੋਂ ਵਾਂਝਿਆ ਨਹੀਂ ਰੱਖਿਆ ਜਾਊਗਾ। ਪਿੰਡ ਦੇ ਵਿੱਚ ਬਹੁਤ ਕਮੀਆਂ ਨੇ, ਮੈਂ ਪਿੰਡ ਦੇ ਵਿੱਚ ਦੇਖੀਆਂ। ਇੱਕ ਪਿੰਡ ਦੀ ਮੈਨੂੰ ਲਿਸਟ ਵੀ ਭਰਾਵਾਂ ਨੇ ਬਣਾ ਕੇ ਦਿੱਤੀ ਹੈ। ਪਿੰਡ ਦੇ ਵਿੱਚ ਕਾਫੀ ਕਾਰਗੁਜ਼ਾਰੀਆਂ ਜੋ ਹੋਣ ਵਾਲੀਆਂ ਨੇ, ਉਹਨਾਂ ਕਾਰਗੁਜ਼ਾਰੀਆਂ ਨੂੰ ਅਸੀਂ ਨਿਰਪੱਖ ਹੋ ਕੇ ਔਰ ਇੱਕ ਸਾਲ ਦੇ ਵਿੱਚ ਵਿੱਚ, ਬਹੁਤਾ ਸਮਾਂ ਨਹੀਂ ਮੈਂ ਮੰਗਿਆ ਪਿੰਡ ਵਾਸੀਆਂ ਕੋਲ, ਇੱਕ ਸਾਲ ਦੇ ਵਿੱਚ ਵਿੱਚ ਮੈਂ ਸਾਰੀਆਂ ਜਿੰਨੀਆਂ ਕਾਰਗੁਜ਼ਾਰੀਆਂ ਮੈਨੂੰ ਲਿਸਟ ਬਣਾ ਕੇ ਦਿੱਤੀ ਹੈ, ਇਹਨਾਂ ਕਾਰਗੁਜ਼ਾਰੀਆਂ ਨੂੰ ਮੈਂ ਕੰਪਲੀਟ ਕਰੂੰਗਾ। ਔਰ ਦੁਬਾਰਾ ਫੇਰ ਸਾਰੇ ਪਿੰਡ ਦੀ ਸੰਗਤ ਨੂੰ ਮੈਂ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਆਉਣ ਤੇ ਜੀ ਆਇਆਂ ਆਖਦਾ। ਮੇਰਾ ਭਰਾ ਸਰਪੰਚ ਜਿਹੜਾ ਅੱਜ ਕਾਂਗਰਸ ਪਾਰਟੀ ਨੂੰ ਛੱਡ ਕੇ ਜੋ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਹੈ, ਮੇਰਾ ਭਰਾ ਗੁਰਪ੍ਰੀਤ ਸਿੰਘ, ਸਾਡਾ ਵੀਰ ਆੜ੍ਹਤੀਆ ਸਾਹਿਬ, ਸਾਡੇ ਫੌਜੀ ਸਾਹਿਬ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਸਾਰੀ ਟੀਮ ਅੱਜ ਵੱਡੀ ਹੋਈ ਹੈ, ਇਹਨਾਂ ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਔਰ ਨਾਲ ਨਾਲ ਵਿਸ਼ਵਾਸ ਦਿਵਾਉਣਾ, ਜਿਹੜੇ ਵੀ ਪਿੰਡ ਦੇ ਵਿੱਚ ਸਾਂਝੇ ਕਾਰਗੁਜ਼ਾਰ, ਪਿੰਡ ਦੇ ਵਿੱਚ ਮੇਰੀਆਂ ਭੈਣਾਂ ਕਈ ਕੰਮਾਂ ਦੀ ਡਿਮਾਂਡ ਵੀ ਰੱਖ ਰਹੀਆਂ, ਉਹਨਾਂ ਕੰਮਾਂ ਨੂੰ ਵੀ ਮੈਂ, ਕਈ ਕੰਮ ਇਦਾਂ ਦੇ ਨੇ ਜਿਹੜੇ ਮੈਂ ਕੱਲ੍ਹ ਨੂੰ ਹੀ ਪੂਰੇ ਕਰ ਦਾਂਗਾ। ਕਈ ਕੰਮ ਇਦਾਂ ਨੇ ਕੁਝ ਦਿਨਾਂ ਤੱਕ ਹੋਣਗੇ, ਕਈ ਮਹੀਨੇ ਤੱਕ ਹੋਣਗੇ, ਕਈ ਕੰਮ ਇਦਾਂ ਨੇ ਵੀ ਜਿਹਨੂੰ ਕੁਝ ਮਹੀਨੇ ਵੀ ਲੱਗ ਸਕਦੇ, ਲੇਕਿਨ ਕੋਈ ਵੀ ਕੰਮ ਇਦਾਂ ਦਾ ਨਹੀਂ ਰਹੂਗਾ ਜਿਹੜਾ ਸਾਡੇ ਪਿੰਡ ਦੀ ਡਿਮਾਂਡ ਹੈ, ਪਿੰਡ ਕੋਟ ਕਰਮਚੰਦ ਦੀ ਡਿਮਾਂਡ ਹੈ, ਕੋਟ ਕਰਮਚੰਦ ਦੇ ਸਾਰੇ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਊਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਸ਼ੋਪਰੀ ਸਿੰਘ ਹੈ ਜੀ, ਪਿੰਡ ਕੋਟ ਕਰਮਚੰਦ, ਜੋ ਕਿ ਮੈਂ ਆਪਣੀ ਮੌਜੂਦਾ ਸਰਕਾਰ ਆਮ ਆਦਮੀ ਦੀਆਂ ਸੇਵਾਵਾਂ ਵੇਖ ਕੇ ਕਾਂਗਰਸ ਪਾਰਟੀ ਤੋਂ ਮੈਂ ਆਪਣਾ ਇੱਧਰ ਜੁਆਇਨ ਕੀਤਾ ਹੈ। ਇਹਨਾਂ ਦੀਆਂ ਸੇਵਾਵਾਂ ਵੇਖ ਕੇ ਤੇ ਇਹਨਾਂ ਨਾਲ ਜੁੜਿਆ, ਜੋ ਕਿ ਪਿੰਡ ਦੇ ਮੇਰੇ ਕੁਝ ਕੰਮ ਹੋਣ ਵਾਲੇ ਨੇ, ਕੁਝ ਜ਼ਿਆਦਾ ਕਾਫੀ ਟਾਈਮ ਤੋਂ ਲਟਕੇ ਹੋਏ ਨੇ, ਜੋ ਕਿ ਭਗਵੰਤ ਮਾਨ ਦੀ ਜੋ ਸਰਕਾਰ ਹੈ ਉਹਨਾਂ ਦੀ ਮੌਜੂਦਗੀ ਵਿੱਚ ਕਾਰਜ ਹੋ ਰਹੇ ਨੇ। ਉਹਨਾਂ ਨੂੰ ਮੁੱਖ ਵੇਖਦੇ ਹੋਏ ਮੈਂ ਅੱਜ ਆਮ ਆਦਮੀ ਪਾਰਟੀ ਜੁਆਇਨ ਕਰ ਰਿਹਾ।
ਕਿੰਨੇ ਪਰਿਵਾਰ ਸਰ ਸ਼ਾਮਲ ਹੋਏ ਸੀ?
ਮੇਰੇ ਨਾਲ ਲਗਭਗ 60 ਪਰਿਵਾਰ ਨੇ ਜੋ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ ਪੰਨੂ ਸਾਹਿਬ ਦੀ ਚੇਅਰਮੈਨ ਦੀ ਮੌਜੂਦਗੀ ਵਿੱਚ, ਤੇ ਆਪਾਂ ਵਿਸ਼ਵਾਸ ਵੀ ਜਤਾਉਂਦੇ ਹਾਂ ਕਿ ਆਉਣ ਵਾਲੇ ਉਹਨਾਂ ਨੂੰ ਇਲੈਕਸ਼ਨ ਵਿੱਚ ਵੱਧ ਤੋਂ ਵੱਧ ਇੱਥੇ ਵੋਟ ਪਾ ਕੇ ਉਹਨਾਂ ਦਾ ਬੂਥ ਵੀ ਜਿਤਾਵਾਂਗੇ। Thank you.
Sir, ਕੀ ਨਾਮ ਤੁਹਾਡਾ?
ਮੈਂ ਜਰਨੈਲ ਸਿੰਘ ਰੰਧਾਵਾ, ਪ੍ਰਧਾਨ ਰਾਈਸ ਮਿਲ ਐਸੋਸੀਏਸ਼ਨ ਬਟਾਲਾ। ਅੱਜ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਬੀਰ ਸਿੰਘ ਜੀ ਪੰਨੂ ਸਾਹਿਬ, ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ, ਅੱਜ ਸਾਡੇ ਪਿੰਡ ਕੋਟ ਕਰਮਚੰਦ ਵਿਖੇ ਆਏ ਸੀਗੇ। ਸਾਡੀ ਪੰਚਾਇਤ ਜਿਹੜੀ ਸਰਬਸੰਮਤੀ ਨਾਲ ਬਣੀ ਸੀਗੀ, ਅਸੀਂ ਸਾਰੇ ਪਿੰਡ ਨੇ ਸਲਾਹ ਕੀਤੀ ਕਿ ਪੰਨੂ ਸਾਹਿਬ ਦੇ ਕੰਮਾਂ ਨੂੰ ਦੇਖਦਿਆਂ ਹੋਇਆਂ ਔਰ ਭਗਵੰਤ ਮਾਨ ਜੀ ਦੇ ਕੰਮਾਂ ਨੂੰ ਦੇਖਦਿਆਂ ਹੋਇਆਂ ਕਿ ਪੂਰੀ ਪੰਚਾਇਤ ਸਮੇਤ ਪਿੰਡ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਨਾਲ ਚੱਲੇਗੀ। ਔਰ ਸਾਨੂੰ ਪੰਨੂ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ ਇਹ ਦੱਸਿਆ ਹੈ ਕਿ ਪਿੰਡ ਦੇ ਸਾਰੇ ਜਿਹੜੇ ਕੰਮ ਨੇ ਉਹ ਪਹਿਲ ਦੇ ਆਧਾਰ ਤੇ ਕਰਾਉਣਗੇ, ਔਰ ਸਾਨੂੰ ਮਾਣ ਵੀ ਹੈ ਔਰ ਵਿਸ਼ਵਾਸ ਵੀ ਹੈ ਕਿ ਪੰਨੂ ਸਾਹਿਬ ਜਿਹੜੇ ਕੰਮ ਉਹਨਾਂ ਨੂੰ ਅਸਾਂ ਦੱਸੇ ਨੇ ਪਿੰਡ ਦੀ ਡਿਵੈਲਪਮੈਂਟ ਦੇ, ਉਹ ਜ਼ਰੂਰ ਕਰਾਉਣਗੇ। ਇਹੀ ਕੁਝ ਕਹਿਣਾ ਸੀਗਾ। ਧੰਨਵਾਦ।
Thank you.